ਮਾਰਦਾ ਤੇ ਕੰਨ 'ਚ ਕੀ ਚੀਜ਼ ਉਹਨੇ ਸੱਟ ਕੇ ਉਹ ਮੂੰਹ ਕੁੱਟਿਆ ਉਹਦਾ, ਰਹੇ ਰੱਬ ਦਾ ਨਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਸ਼ੁਰੂ ਕਰਦੇ ਹਾਂ ਅੱਜ ਦਾ Vlog। ਬਾਹਰਲੇ ਘਰੇ ਲੱਗੇ ਹਾਂ, ਥੋੜ੍ਹਾ ਜਿਹਾ ਕੰਮ ਜਿਹਾ ਸੀਗਾ। ਯੋਗਰਾਜ ਨੂੰ ਬਣਾਇਆ ਵਾ, ਪੈਪ ਬਣਾ ਕੇ ਅੱਗੇ ਤੋੜਤੇ ਸੀ। ਹੋ ਬੱਲੇ ਦੀਪੂ, ਆ ਜੋਗੇ, ਖਾ ਜਾ ਖਾ ਜਾ ਪੱਤੇ। ਹਟ। ਆਪਾਂ ਪਹਿਲਾਂ ਤੋੜਤੇ ਸੀਗੇ ਤੇ ਹੁਣ ਲਾਇਆ ਦੁਬਾਰੇ। ਹੁਣ ਨਾ ਤੋੜਦੀ। ਦੀਪੂ ਲੱਗਿਆ ਨਾਲ ਸੇਵਾ ਕਰਾਉਣ ਅੱਜ। ਆਹ ਪੈਲਕਨ ਛਾਂਗੀ ਆ ਤੇ ਜੁਗਨੂ ਨੂੰ ਲੱਗੇ ਆ ਨਜ਼ਾਰੇ, ਨਾਲ ਹੀ ਯੋਗਰਾਜ ਵੀ ਲਾਹਾ ਲਈ ਜਾਂਦਾ। ਇਹ ਹੈਗੇ ਪੈਰ ਬਣਾਉਣ ਵਾਲੇ, ਖੁਰੀਆਂ ਲਾਤੀਆਂ ਵਾ ਸਾਹਿਬ ਲੋਕਾਂ ਨੇ, ਅੱਜ ਪੈਰ ਬਣਾਉਣੇ ਅੱਜ। ਇੱਕ ਮਾੜੀ ਮੋਟੀ ਸਾਫ ਸਫਾਈ ਸੀਗੀ, ਮਾੜਾ ਮੋਟਾ ਪੈਪ ਪੂਪ ਜਿਹੇ ਲਾਏ ਸੀਗੇ, ਹੋਰ ਕੰਮ ਮਾੜਾ ਮੋਟਾ ਕੀਤਾ ਸੀਗਾ। ਆਪੇ ਹੀ ਚੱਕੀ ਹੁਣ ਤਾਂ। ਆ ਨਵੇਂ ਆ ਜੀ ਆ ਗਏ ਆ, ਆ ਦੇ ਆ ਦੇ। ਏ ਇੱਕ ਹੋਰ ਆ ਗਿਆ, ਇੱਕ ਹੋਰ ਆ ਗਿਆ, ਅੱਗੇ ਆ ਬਈ, ਇੱਕ ਹੋਰ ਆ ਗਿਆ। ਤੇਰੀ ਘਾਟ ਸੀਗੀ।
ਮਿੱਤਰ ਇੱਕ ਰਾਮੂ
ਐ ਫਤਿਹ ਬੜੀ ਬੁਲਾਉਂਦਾ ਵਾ ਸੱਪ, ਫਤਿਹ ਸੱਪ ਦੀ ਆ। ਸਕੂਲੇ ਤਾਂ ਛੁੱਟੀ ਅੱਜ। ਹਾਂ, ਉਹ ਨਾ, ਉਹ ਨਾ
ਮੱਖੀਆ ਉਥੋਂ ਚੱਕ ਲਾ।
ਡਰਦਾ ਡਰਦਾ ਨਹੀਂ ਤੇ ਤੋ ਉਹ ਸੱਪ, ਐਵੇਂ ਨਾ ਕਹੀਂ ਤੂੰ।
ਮੱਖੀਆ ਚੱਕ ਲਾ।
ਉਹੀ ਨਹੀਂ ਕੁਛ ਕਹਿੰਦਾ, ਉਹਨੂੰ ਕਿਹਾ ਹੋਇਆ ਵੀ ਲੜਨਾ ਨਹੀਂਗਾ।
ਸੱਪ ਸੱਟ ਕੇ ਗੱਲ ਕਰ।
ਬੰਦੇ ਬੰਦੇ ਸੰਗਲ ਨਾਲ ਬੰਦੇ ਨੂੰ। ਆਪਾਂ ਮੁਰਗੇ ਨੂੰ ਫੜ ਲੇਗਾ ਹੈ? ਫੜ ਤਾਂ ਫੜੀ, ਹੁਣ ਤੱਕ ਮੱਕੀ ਖਾਈ ਜਾਂਦਾ ਵਾ। ਫੜ ਲਾ ਹੁਣ ਤਾਂ। ਨਹੀਂ ਮਾਰਦਾ, ਇਧਰੋਂ ਦੀਂਦਾ ਨਹੀਂ ਇੱਕ ਅੱਖ ਤੋਂ ਉਹਨੂੰ। ਫੜ ਲਾ, ਫੜ ਲਾ, ਫੜ ਲਾ, ਫੜ ਲਾ, ਫੜ ਲਾ, ਫੜ ਲਾ, ਫੜ ਲਾ।
ਉਹ ਫੜ ਲਾ, ਨਹੀਂ ਦੀਂਦਾ ਯਾਰ ਉਹਨੂੰ। ਦਸ ਰੁਪਏ ਦਊਂਗਾ। ਆ ਤੇਰੀ ਜਾ, ਮੈਂ ਹੀ ਫੜ ਲਿਆ, ਫੜਿਆ ਹੀ ਨਹੀਂ ਗਿਆ ਤੋਂ ਉਹ ਫਿਰਦਾ।
ਫੜ ਲਿਆ ਨਾ, ਫੜ ਲਿਆ ਨਾ, ਫੜ ਲਿਆ। ਮੈਂ ਫੜ ਕੇ ਬਾਈ, ਮੈਂ ਫੜ ਕੇ ਛੱਡਤਾ।
ਲੋ ਜੀ, ਲੱਗ ਗਏ ਆ ਪੈਰ ਬਣਾਉਣ ਜੋਗਰਾਜ ਦੇ। ਬਾਈ ਹੁਣੇ ਸਵੇਰ ਦੇ ਆਉਂਦੇ ਆਉਂਦੇ ਤੇ ਦੋ ਵਜਾਤੇ ਆ। ਸਗਲੇ ਦੇ ਬਣਾ ਦਈਏ ਪੈਰ।
ਜਿਹੜੇ ਵੀ ਬਣਾ।
ਹੈਂ, ਬੜਾ ਟਿਕਿਆ ਖੜਾ ਇਹ ਤੇ। ਹੈਂ, ਘੋੜੇ ਲਈ ਦੇਖਦਾ ਹਨਾ।
ਘੋੜੇ ਵੱਲ ਦੇ।
ਹੂੰ, ਇਹਨੂੰ ਵੀ ਨਾਲ ਕੱਢ ਲਿਆ ਕਰਨਾ ਹੁਣ ਆਪਾਂ ਘੋੜੇ ਦੇ। ਜੇ ਹੈਗੇ ਸਿਆਲੋ ਸਿਆਲ ਨਾ।
ਨਹੀਂ, ਹੁਣ ਘੋੜਾ ਕਰਦੇ ਆ ਫਿੱਟ।
ਘੋੜਾ ਫੈਟੀ ਆ, ਘੋੜੇ ਨੂੰ ਕੀ ਹੋਇਆ?
ਖੇਡਾਂ ਦੇਖਦੇ ਹਾਂ ਹੁਣ ਸਾਰੀਆਂ।
ਲੱਸਾ ਹੋਇਆ ਥੋੜਾ ਜਿਹਾ, ਹੁਣ ਤੋਰਨਾ ਤਾਂ ਹੀ
ਖੇਡਾਂ ਦੇਖਣੀਆਂ ਹੁਣ ਸਾਰੀਆਂ ਦੇਖ।
ਤਾਂ ਹੀ ਤੈਨੂੰ ਕਹਿੰਦਾ ਘੱਟ ਖਿੱਚਿਆ ਕਰ, ਲੱਸਾ ਕਰਤਾ ਘੋੜਾ ਤੂੰ ਤੋਰ ਤੋਰ।
ਵਾਹ, ਮੈਂ ਲੈ ਜਾਇਆ ਕਰਨਾ ਖੇਡਾਂ ਤੇ ਇਹਨੂੰ।
ਨਹੀਂ ਤਿਉ ਕਰਨ ਲੱਗ ਗਿਆ ਤੇਰਾ ਓਏ। ਹੋਰ ਨਾ ਤਿਉ ਕਰਦਾ ਕਰਦਾ ਪਟੂਆ ਕਿਤੇ ਕਾਨੀ ਨਾ ਲਾ ਦੇਵੇ ਨਾਲੋਂ। ਹਟ ਜਾ ਘੋੜੇ।
ਚੱਲੀਏ।
ਤੂੰ
ਤੇ ਤੋਰਿਆ ਨਾ ਕਰ ਇਹਨੂੰ, ਹੌਲੀ ਹੌਲੀ ਲੈ ਗਿਆ, ਚਾਲ ਖਰਾਬ ਹੋ ਜਾਂਦੀ ਮੁੜ ਕੇ ਯਾਰ।
ਮੈਂ ਮੈਂ ਤਾਂ ਤੋਰਦਾ ਨਹੀਂ ਇਹਨੂੰ।
ਹਨਾ ਅਰਸ਼?
ਹੂੰ ਇਹਨੂੰ ਆਪਾਂ
ਮੈਂ ਹੁਣ ਇਹਨੂੰ ਤੋਰ ਕੇ ਰਾਜੀ ਨਹੀਂ।
ਹੈ
ਆਪਾਂ ਤੇ ਹੁਣ ਸਵਾਦ ਲੈਣ ਲਈ ਜਾਈਦਾ।
ਮੈਂ ਉਹ ਲੈ ਜਾ ਕਰ ਚਾਹੇ ਮੁੜ ਕੇ ਐਵੇਂ ਖਰਾਬ।
ਇਹਨੂੰ ਲੈ ਕੇ ਦੇਣਾ ਹੁਣ ਯਾਰ, ਦੀਪੂ ਨੂੰ ਬਸ਼ੇਰਾ ਲੈ ਕੇ ਦੇਣਾ ਕੇ।
ਭਲਾ
ਦੀਪੂ ਨੂੰ ਜੱਚਦਾ ਬੈਠਾ ਗਿਆਨੀ ਧਿਆਨੀ ਬੰਦਾ, ਘੋੜੇ ਚੜਿਆ ਸੋਹਣਾ ਲੱਗਦਾ।
ਵੀਹ ਕੁ ਦਿਨ ਪੈ ਗਏ ਨਾ ਖੇਡ ਚ, ਫਿਰ ਆਪਾਂ ਖੇਡ ਲੈ ਲੈ ਚੱਲਣਾ ਘੋੜਾ।
ਉਹ ਰਾਜੂ ਥੋੜੋ ਆ ਯਾਰ, ਦੀਪੂ ਆ। ਵੀ ਰਾਜੂ ਬਣਾਈ ਜਾਂਦਾ ਉਹਨੂੰ।
ਭੁੱਲ ਗਿਆ ਯਾਰ ਬਾਈ। ਠੀਕ ਆ ਯਾਰ, ਮਰਜ਼ੀ ਆ ਤੇਰੀ।
ਉਹ ਇਹਨੂੰ ਕਹਿੰਦਾ ਸੀ, ਉਹ ਸਾਈਕਲ ਨੂੰ ਕਹਿੰਦਾ ਸੀਗਾ ਰਾਜੂ ਦੀ ਕੋਈ ਗੱਲ ਕਰਦਾ ਸੀ, ਤੈਨੂੰ ਥੋੜੋ ਰਾਜੂ ਕਹਿੰਦਾ ਸੀਗਾ।
ਤੈਨੂੰ ਰਾਜੂ ਕਹਿ ਕੇ ਮਰਨਾ।
ਤੈਨੂੰ ਤਾਂ ਹੋਰ ਕੁਛ ਕਹਿੰਦਾ ਹੁੰਦਾ। ਕੀ ਕਹਿੰਦਾ ਹੁੰਦਾ ਦੀਪੂ ਓਏ?
ਯਾ ਯਾਰ ਬਾਈ, ਬਾਈ ਯਾਰ
ਜੱਗਾ ਕਹਿੰਦਾ ਮੈਨੂੰ ਕੱਲੇ ਨਾ ਕੱਲਾ ਛਡਾਓ ਨਾ ਸੱਪ
ਕਿਹਨੂੰ? ਸੱਪ ਨੂੰ? ਇੱਥੋਂ ਹੀ ਗਿਆ ਹੁਣ।
ਉਦੋਂ ਪੁੱਛੀ ਰੱਬ ਦੇ ਘਰੋਂ ਮੋੜਿਆ ਉਹਨੇ।
ਆ ਮੈਨੂੰ ਪੁੱਛਣ ਪੁੱਠੀ ਕੇ ਮਾਰੀ ਪੈ ਤਾਰੇ ਤਾਰੇ ਦਿਖਾ ਤੇ।
ਫੜ ਲਿਆ ਸੀ ਉਹਨੇ।
ਵੀਡੀਓ ਨਹੀਂ ਭੇਜੀ ਸੀਗੀ, ਖੜ ਜਾ।
ਦਿਖਾ ਦਿਖਾ ਤੁਸੀਂ ਵੀਡੀਓ ਯਾਰ, ਮੈਂ ਤਾਂ ਦੇਖ
ਉਹ ਗੱਲ ਕਰੋ ਮੈਟ ਤੇ ਕੀ ਇਹਨੂੰ ਪੁੱਛਣ, ਸਾਈਕਲ ਸਿਰ ਪਾੜ ਦੇਣਾ ਸੀ ਉਹਨੇ, ਐਂਗਲ ਜੀ ਤੇ ਮਾਰਨਾ ਸੀ ਲੱਦ ਕੇ।
ਮੈਟ ਤੇ ਛਡਾਈਏ ਇਹਨੂੰ ਦੋ ਮਿੰਟ।
ਉਹਨੇ ਸੱਟ ਕੇ ਉਹਨੇ ਸੱਟ ਕੇ ਉਹ ਮੂੰਹ ਕੁੱਟਿਆ ਉਹਦਾ, ਰਹੇ ਰੱਬ ਦਾ ਨਾਂ ਉਹਦਾ।
ਕਿ ਮੈਨੂੰ ਫੋਨ ਆਇਆ, ਕਹਿੰਦਾ ਮੈਂ ਕਹਿੰਦਾ ਕਹਿੰਦਾ ਮੈਂ ਮੁੱਕੀਆਂ ਮਾਰੀਆਂ ਜੱਗਾ ਕਹਿੰਦਾ।
ਓਏ ਉਹਦਾ ਬੜਿਆਉਂਦੇ ਸੀ ਮੁੜ ਕੇ ਉਹਨੂੰ ਵੀ ਭਾਜੀ ਨਾ ਜਾਵੇ ਜਵਾਕ।
ਹਾਂ।
ਹਟਦਾ ਨਹੀਂ ਐਵੇਂ ਹੁਣ ਆ ਜਾ ਆ ਜਾ ਕਰੀ ਜਾਵੇ। ਉਹ ਕਿਹੜਾ ਕਰਕੇ ਇਹ ਜਿਹਾ ਛੱਡਿਆ ਉਹਨੂੰ, ਜਾਂਦੇ ਜਾਂਦਾ ਹੀ ਲੱਗ ਗਿਆ।
ਉਹ ਵੀ ਤਗੜੀ ਚੀਜ਼ ਆ, ਪੰਪ ਬਹੁਤ ਛੇਤੀ ਨਾਲ।
ਜੱਗਾ ਰੋ।
ਦੀਪੂ ਤੂੰ ਨੇੜੇ ਦੇ ਮਾੜਾ ਜਾ, ਤੇਰਾ ਤੇ ਉਹ ਕਰਦਾ ਘੋੜਾ ਖੜ ਜਾਣਾ ਟੈਕ ਕੇ।
ਓਏ ਬਾਕੀ ਇਹ ਕੁੱਤੀ ਲੈਣੀ ਆ ਹੈ? ਫੋਨ ਲਾ ਲਾ ਬੰਦੇ ਨੂੰ। ਮੈਨੂੰ ਸਵੇਰੇ ਫੋਨ ਆਇਆ ਸੀ ਬੰਦੇ ਦਾ।
ਨਹੀਂ ਬਾਈ, ਸਾਲਾ ਸ਼ਾਮ ਨੂੰ
ਬਾਲਾ ਬਾਲਾ ਭੈਣ, ਬਾਲਾ ਤੇਜ਼ ਚੱਲਿਆ ਸੱਪ, ਬਾਲਾ ਤੇਜ਼ ਚੱਲਿਆ ਵੀ।
ਮੈਂ ਪਹਿਲਾਂ ਹੀ ਗਿਆ।
ਹਾਂ ਬਾਈ, ਮੈਂ ਕਿਹਾ ਨਹੀਂ ਬਾਈ, ਮੈਂ ਵੈਸ਼ਨੂ ਬੰਦਾ। ਬਾਅਦ 'ਚ ਉਹਨੇ ਸੱਪ ਨੂੰ ਪੁੱਛਿਆ, ਕਹਿੰਦਾ ਨਹੀਂ ਵੀਰੇ, ਮੇਰਾ ਤੇ ਅੰਮ੍ਰਿਤ ਛਕਿਆ ਆ।
ਗਏ ਕਿੱਥੇ ਸੀਗੇ?
ਇੱਥੇ ਹੀ ਸੀਗੇ।
ਕਿੱਥੇ?
ਚਲੇ ਗਏ ਯਾਰ ਘਰੇ।
ਬਹਿ ਜਾ, ਆ ਕੇ ਚੱਕੀ ਫਿਰਦਾ।
ਯਾਰ ਇਹ ਤਾਂ ਸਮਾਨ ਜਿਹਾ ਲਾਉਣਾ।
ਐ ਬੈਂਕ ਦੀ ਕਾਪੀ ਲਈ ਫਿਰਦਾ, ਕਰੂਗਾ ਕੁਛ। ਹੂੰ ਉਹ ਤੇਰਾ ਭਲਾ ਹੋ ਜੇ, ਇੰਨੇ ਪੈਸੇ ਉਹ ਕੰਜਰਾ, ਇੰਨੇ ਪੈਸੇ ਲਕੋਈ ਫਿਰਦਾ।
ਬਾਹਰ ਕਮਾਏ ਦੇਖੀ ਗੁਰੂ ਆਇਆ। ਯਾਰ ਸੱਚ ਭਾਈ, ਚਾਹ ਪੀ ਲੈਣੀ ਸੀ ਯਾਰ, ਵਧੀਆ ਨਾ ਪੀ ਯਾਰ।
ਨਹੀਂ ਕੋਈ
ਉਹ ਗੱਡੀ ਖੜੀ ਆ ਆਪਣੀ ਉੱਥੇ, ਗੱਡੀ
ਚਲੋ ਬਾਈ ਨਹੀਂ
ਚੱਲ ਚਾਹ ਫੜਾ ਬਾਈ ਉਹਨਾਂ ਨੂੰ।
ਗੱਡੀ ਨਾ ਕੋਈ ਟੋ ਕਰਕੇ ਲੈ ਜੇ ਉੱਥੋਂ।
ਨਹੀਂ ਨਹੀਂ
ਇਹ ਲੱਭੂਗਾ ਸਾਨੂੰ ਕਰੂਗਾ ਅਗਲਾ।
ਫੋਟੋ ਆਊਗਾ।
ਬੋਲ ਤੂੰ, ਤੂੰ ਨਹੀਂ ਤੂੰ ਨਹੀਂ ਕੁਛ ਬੋਲਦਾ ਅੱਜ ਕੈਮਰੇ ਮੂਹਰੇ, ਤੂੰ ਚੁੱਪ ਕਰ ਜਾਣਾ।
ਮੈਂ ਸੈੱਟ ਨਹੀਂ ਹੈਗਾ ਯਾਰ।
ਕੀ ਗੱਲ ਹੈ?
ਹੁਣ ਮੈਂ ਜ਼ੋਰ ਕਰਨ ਚੱਲਿਆ, ਤਿੰਨ ਵੱਜ ਗਏ।
ਜ਼ੋਰ ਕਿਹਦੇ ਨਾਲ ਕਰਨੇ ਆ?
ਕੋਈ ਆਊਗਾ ਤਾਂ ਜਾਊਂਗਾ,
ਆ ਜਾ ਉੱਥੇ ਖਾੜੇ ਚ ਆ ਜਾ, ਮੈਂ ਕਰਾਉਣਾ ਜ਼ੋਰ ਮਿੱਟੀ ਦੇ ਤੇਰੇ ਅੱਜ।
ਦੇਖਦਾ ਜੇ ਨਾ ਕੋਈ ਆਇਆ ਫਿਰ ਆਊਂਗਾ।
ਆ ਦੇਖ, ਡੋਲੇ ਨੂੰ ਹੱਥ ਲਾ ਕੇ ਦੇਖੀ ਮਾੜਾ ਜਿਹਾ, ਦੇਖੀ ਸੈੱਟ
ਫੋਟੋ ਵਰਨਾ ਉਡਾ ਕੇ ਯਾਰ ਮੈਂ ਲਿਆਉਂ। ਮੰਡੇ ਮੈਡੀਕਲ ਜਾਂ ਇੱਥੋਂ ਮਿਲ ਜਾਣਾ ਆਪਣੇ ਅੱਜ ਕਰਾਉਣੀ ਹੈ ਪੰਜਾਬ ਮੈਡੀਕਲ ਪੰਜਾਬ ਮੈਡੀਕਲ।
ਮਿੱਤਲ ਦੇ
ਤੂੰ ਕਿੱਥੋਂ ਕਰਨਾ? ਗੂਠਾ ਲਾਇਆ ਉਹ ਦਿਖਾ ਚੈੱਕ ਤੇ, ਦਿਖਾ ਤਾਂ ਚੈੱਕ ਮਗਰ ਸਾਈਨ ਕੀਤੇ ਚੈੱਕ ਤੇ ਦਿਖਾਈ।
ਬਾਈ ਚਾਹ ਬਾਈ ਹਰਸ਼ੀ ਚਾਹ ਬਾਈ।
ਚਾਹ ਯਾਰ ਘੁੱਟ ਕੇ ਪਾ ਦੇ ਜਾ, ਦਿਖਾ ਤਾਂ ਹੀ ਕਿ ਸਾਈਨ ਸਾਈਨ ਦਿਖਾਈਆਂ ਤੂੰ, ਸਾਈਨ ਤਾਂ ਦਿਖਾ।
ਆ ਗਿਆ। ਕਹਿ ਦੇ।
ਲੈ, ਸਾਈਨ ਤਾਂ ਦਿਖਾਈ, ਦਿਖਾ ਤਾਂ ਸਹੀ,
ਸੈਂਡ ਨਹੀਂ,
ਆ ਚਾਹ
ਚੈੱਕ ਤਾਂ ਦਿਖਾ ਦੇ ਯਾਰ, ਦਿਖਾ ਦੇ।
ਚੈੱਕ ਨਹੀਂ ਦਿਖਾਉਣਾ। ਚੈੱਕ ਕਰ ਬੈਠ।
ਦਿਖਾਉਂਦਾ ਨਹੀਂ ਕਿੰਨੇ ਦਾ ਭਰਿਆ ਵਾ, ਨਵੇਂ ਦੇ ਰਕਮ ਨਹੀਂ ਦਿਖਾਉਂਦਾ ਕਿੰਨੇ ਦੀ, ਮਗਰ ਮਗਰ ਸਾਈਨ ਕੀਤੇ ਆ।
ਨਹੀਂ ਨਹੀਂ, ਸੈਂਡ ਹੋਏ ਨਹੀਂ।
ਦਿਖਾ ਦੇ, ਦਿਖਾ ਦੇ, ਜਾਨ ਨਿਕਲਦੀ ਆ।
ਓਏ ਨਹੀਂ, ਸੈਂਡ ਹੀ ਨਹੀਂ ਹੋਏ।
ਦਿਖਾ ਤਾਂ ਸਹੀ, ਦਿਖਾ ਦੇ ਉਹਦਾ ਇੱਕ ਮਿੰਟ
ਉਹ ਸੈਂਡ ਹੀ ਬਾਹਰ ਜਾ। ਸੈਂਡ ਹੋਏ ਨਹੀਂ,
ਦਿਖਾ ਤਾਂ ਦੇ, ਸਾਈਨ ਤਾਂ ਦਿਖਾ ਦੇ ਕਿਵੇਂ ਕੀਤੇ ਆ। ਉਰਦੂ ਚ ਉਰਦੂ ਗੂਠਾ ਲਾਉਂਦਾ, ਉਹ ਗੂਠਾ ਲਾਉਂਦਾ ਏ, ਉਹ ਗੁਰਮੀਤ ਦਾ ਮੁੰਡਾ ਗੂਠਾ ਲਾਉਂਦਾ।
ਸੈਂਡ ਹੈ ਹੀ ਨਹੀਂ ਗੇ। ਨਹੀਂ ਗੁੱਸਾ ਨਹੀਂ।
ਦਿਖਾ ਦੇ ਉਰੇ ਆ,
ਕਿਹੜਾ ਭਲਵਾਨ?
ਗੁਰਮੀਤ ਭਲਵਾਨ ਦਾ ਮੁੰਡਾ ਗੂਠਾ ਲਾਉਂਦਾ, ਇਹ ਸਾਈਨ ਨਹੀਂ ਕਰਦਾ।
ਗੂਠਾ ਛਾਪ ਭਲਵਾਨ।
ਟਿਕਣ ਨਾ ਦੇ, ਇਹਦੀ ਜਾਨ ਸਕਾ ਦੇ ਇਹਦੀ। ਚੰਗਾ ਪੂਰਾ ਪੂਰਾ ਜ਼ੋਰ ਲੱਗਿਆ ਨਾਲ ਕੰਮ ਸਿੱਖਣ ਨੂੰ, ਪੂਰੀ ਗੌਰ ਰੱਖਦਾ ਵੀ ਕੀ ਕਰਦੇ ਬਾਈ ਹੁਣ।
ਦੇਖਣ ਜਾਣੀ ਕੀ ਗੱਲ। ਜਵਾਕ ਬੜਾ ਜ਼ਿਆਦਾ।
ਪੈ ਗਏ ਨਵੇਂ ਬੂਟ ਯੋਗਰਾਜ ਦੇ।
ਆ ਬੱਲੇ ਮੱਖੀ ਅਰੇ ਆ।
ਨਵੇਂ ਬੂਟ ਦਿਖਾਉਣ ਆਇਆ, ਦੇਖ ਬਾਈ।
ਹਾਂ ਬਾਕੀ
ਆਹਾ, ਨਵੇਂ ਬੂਟ ਲਿਆਇਆ, ਨਵੇਂ ਬੂਟ।
ਨਹੀਂ ਮਾਰਦੀ ਨਹੀਂ, ਹੱਥ ਮਿਲਾ। ਪਹਿਲਾਂ ਚੀਕ ਮਾਰ ਇੱਕ, ਪਹਿਲਾਂ ਚੀਕ ਮਾਰ।
ਆ ਉੱਥੇ ਘੋੜੇ ਕੋਲੇ ਖੜ ਕੇ, ਆ ਉੱਥੇ ਘੋੜੇ ਕੋਲੇ ਖੜ ਕੇ ਚੀਕ ਮਾਰ ਪਹਿਲਾਂ।
ਢਿੱਲਾਂ ਬਹੁਤ ਹੈ।
ਆਪਾਂ ਟੀਕਾ ਲਾ ਦੀ ਮਰ ਗਏ। ਆ ਗਿਆ ਇੱਕ ਮਿੰਟ। ਆਪਣਾ ਦੋਨਾਂ ਦਾ ਖਾਤਾ ਕੱਲਿਆਂ ਦਾ ਵਾ? ਮੇਰਾ ਕੱਲਿਆਂ ਦਾ, ਤੁਹਾਡਾ ਉੱਧਰ ਆ।
ਕਿਵੇਂ ਆ?
ਮੇਰਾ ਕੱਲਿਆਂ ਦਾ ਇੱਧਰ ਦਾ।
ਕਢਾ ਤਾਂ ਲਿਆਏ ਪੈਸੇ ਅੱਗੇ।
ਨਹੀਂ ਕਢਾਏ।
ਮੇਰੇ ਸੱਟ ਲੱਗੀ, ਇਹ ਬਿਮਾਰ ਆ।
ਜਾ ਯਾਰ, ਕੀ ਇਹ ਚੀਕ ਮਾਰ ਉੱਥੇ ਜਾ ਉੱਧਰ ਨੂੰ ਕਰਕੇ ਮਾਰੀ।
ਇਹਦੇ ਇਹਦੇ ਕੋਲੇ ਮਾਰ ਚੀਕ, ਇਹਦੇ ਕੰਨ 'ਚ ਮਾਰ ਦੇ, ਮਾਰ ਦੇ ਤੇ ਕੰਨ 'ਚ ਕੀ ਚੀਜ਼।
ਇੱਥੇ ਮਾਰਦੇ ਹੜਾ ਮਾਰਦੇ। ਅਰੇ ਆ।
ਘੋੜੇ ਨਾ ਬਦਲਦੇ ਹੋ।
ਨਹੀਂ ਨਹੀਂ, ਉਹ ਤੂੰ ਬੂਟ ਨਵੇਂ ਲੈ ਕੇ ਆਇਆ ਨਾ, ਉਹਦੇ ਵੀ ਨਵੇਂ ਬੂਟ ਪਵਾ ਦੇ, ਉਹ ਦੇਖ।
ਸੇਬ ਕਦੋਂ ਲਿਆਂਦੇ ਫਿਰ ਹੁਣ?
ਉਹ ਪੈ ਜਾ ਉਧਰ ਚੱਕਦਾ ਤਾਂ ਹੈ ਨਹੀਂਗਾ ਉਹ।
ਕੀ ਕਰਨੇ ਆ? ਹਾਂ, ਸਮੋਸਾ ਆਜੂ।
ਹਾਂ।
ਬੱਖੀ ਮਾਰ ਦੇ, ਬੱਖੀ ਮਾਰ ਦੇ, ਜਦੋਂ ਤੈਨੂੰ ਮੈਂ ਕਹੀ ਜਾਂਦਾ ਮਾਰ ਦੇ।
ਇੱਧਰ ਨਾ ਮਾਰੀ। ਉਹ ਘੋੜਾ ਡਰਾਦਾ।
ਚੱਲ।
ਹੁਣ ਨਹੀਂ ਮੈਂ
ਓਏ ਆ ਜਾ ਹੁਣ, ਓਏ ਆ ਲੈ ਜਾ ਕਾਪੀ, ਲੈ ਜਾ ਆਪਦੀ ਚੱਕ ਕੇ।
ਹੁਣ ਨਹੀਂ ਹੁੰਦਾ ਸਾਲੇ।
ਉਹਦੇ ਤਿਆਰ ਹੈ।
ਉਹਦੇ ਬਾਲ ਕੌਣ ਐ ਵੀ ਢੱਡ ਵਾਲੇ।
ਕਿਹੜੇ ਵਾਲ? ਇਹ ਨਹੀਂ ਕੱਟਣੇ।
ਮੱਕੀ ਓਏ ਓਏ।
ਜਾਣ ਦੇ ਉਹਨੂੰ, ਕੰਮ ਆ ਯਾਰ, ਸੌ ਕੰਮ ਆ ਤੇਰੇ ਕੇ ਵਿਹਲਾ ਹੋ।